ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜ ਤਖਤ ਸਾਹਿਬ ਦੀ ਯਾਤਰਾ ਸ਼ੁਰੂ ਹੋਣ ਲੱਗੀ ਹੈ ਜੀ ਫਤਿਹਗੜ੍ਹ ਚੂੜੀਆਂ ਤੋਂ। ਪਹਿਲਾਂ ਆਪਾਂ ਜਾਵਾਂਗੇ ਸ੍ਰੀ ਦਰਬਾਰ ਸਾਹਿਬ, ਫਿਰ ਅਨੰਦਪੁਰ ਸਾਹਿਬ, ਫਿਰ ਪਟਨਾ ਸਾਹਿਬ, ਫਿਰ ਹਜੂਰ ਸਾਹਿਬ, ਫਿਰ ਦਮਦਮਾ ਸਾਹਿਬ। ਇੱਕ ਬੰਦਾ ਆਪਾਂ ਲੈਣਾ ਜੇ ਲੇਰਾਲ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਦੀ ਕਿਰਪਾ ਨਾਲ ਜੀ ਅਸੀਂ ਪੰਜ ਤਖਤ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਦੇ ਆ ਜੀ। ਇੱਕ ਸਾਡਾ ਸਾਥੀ ਸੰਗਤਪੁਰੇ ਆ, ਉਹਨੂੰ ਉੱਥੋਂ ਸੰਗਤਪੁਰੇ ਲੈਣਾ ਜੀ।
ਕਿੱਥੇ ਆ ਗਏ ਹੁਣ ਬਈ?
ਸੰਗਤਪੁਰੇ ਵੀ ਜੀ ਦੂਜੇ ਮੈਂਬਰ ਨੂੰ ਨਾਲ ਲੈਣ ਲੱਗੇ ਆ, ਜਿਹਨੇ ਸਾਡੇ ਮੈਂਬਰ ਚੌਥਾ ਮੈਂਬਰ ਨਾਲ ਜੀ।
ਸੰਗਤਪੁਰੇ ਆ ਗਏ ਜੀ, ਚੌਥਾ ਮੈਂਬਰ ਨਾਲ ਲੈਣ ਲੱਗੇ ਜੀ।
ਸੰਗਤਪੁਰਾ,
ਪਿੰਡ ਸੰਗਤਪੁਰਾ।
ਪਿੰਡ ਸੰਗਤਪੁਰਾ। ਆਪਣੇ ਗੁਰਪ੍ਰੀਤ ਸਿੰਘ ਲਾਲੀ ਜੀ ਜਾਣਗੇ ਨਾਲ।
ਆ ਫੜ ਆ ਜਾ, ਤੇਰੇ ਗੱਲ ਤੇਰੇ ਚੰਗੀ ਨਹੀਂ ਤੇਰੇ ਵਾਸਤੇ ਵੀਰ।
ਆ ਫੜੀ ਤੇਰੀ ਵੀਰ ਨੂੰ ਖਾਉਣ ਤਾਂ ਮੈਂ ਡਿਆ ਇਹਨੂੰ।
ਮੈਂ ਵੀ ਵੀਡੀਓ ਤੁਹਾਡੀ ਬਣਾਉਣਾ, ਮੁੜ ਕੇ ਕਹੋਗੇ ਵੱਧ ਬੈਗ ਆਇਆ ਸੀ, ਘੱਟ ਆਇਆ ਸੀ।
ਨਹੀਂ, ਬੈਗ ਮਤ ਘੱਟ ਨਹੀਂ, ਅਸੀਂ ਤੈਨੂੰ ਗੱਲ ਪੁੱਛਣੀ ਆ।
ਆਹ ਜਿਹੜੀ ਸਾਡੀ ਗੱਲ ਹੁੰਦੀ ਉਹ ਗੱਲ ਕਰ ਵੀਰ, ਤੂੰ ਬਲੌਗਾਂ ਦੇ।
ਤੁਸੀਂ ਮੈਨੂੰ ਨਹੀਂ ਕੋਈ ਕਹਿ ਸਕਦੇ, ਅਰੇ ਆਂਦੇ ਪੰਜਵਾਂ ਬੰਦਾ ਉਹਦਾ।
ਓਏ ਮਲਕੀਤ ਵੀਰ, ਇਹਨੂੰ ਆ ਥਾਂ ਕਰ ਲਾ ਤੇ ਬਾ ਮਗਰੋਂ ਦੇਖਦਾ ਰਹੋ ਤੈਨੂੰ।
ਹਾਂ,
ਮੇਰੇ ਕੱਪੜੇ ਪ੍ਰੈਸ ਹੋਏ ਨੇ, ਕੁੜਤਾ ਪਜਾਮਾ ਪਿਆ ਜੀ ਨਾ ਤਾਂ ਕਹਿਣ ਡਿਆ।
ਉਹ ਤਾਂ ਕੋਈ ਨਹੀਂ, ਸਾਡੇ ਵੀ ਸਾਰੇ ਅਸੀਂ ਪ੍ਰੈਸ ਕਰਨੇ ਪੈਣੇ ਆ।
ਕੋਈ ਸਾਡੇ ਪ੍ਰੈਸ ਕੀਤੀ ਹੈ, ਉਹ ਪ੍ਰੈਸ ਲੈਂਦੀ ਨਾ ਨਾਲ ਭਾਈ ਨਾਲ।
ਨਾ, ਚੇਤਾ ਭੁੱਲ ਗਿਆ ਜੀ। ਮੈਂ ਅੱਗੇ ਕਹਿਣਾ ਕੋਈ ਚੀਜ਼ ਕਰ।
ਅੱਗੇ ਆ ਗੱਡੀ
ਕਿੱਥੇ ਗਿਆ?
ਮੁੱਕੇ ਵੀਰ ਦੇ ਲਾਗੇ ਆਓ।
ਨਹੀਂ ਸਾਡੇ ਆ ਫੋਟੋ ਹੀ ਫੋਟੋ। ਚਾਰ ਮੈਂਬਰ ਪੂਰੇ ਹੋ ਗਏ ਜੀ ਆਪਣੇ, ਹਨਾ?
ਹੂੰ ਚਾਰ।
ਫੇਰ ਬੋਲਾਂ ਵੀਰ।
ਹਾਂ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਚਾਰ ਮੈਂਬਰ ਪੂਰੇ ਹੋ ਗਏ ਜੀ। ਇਹ ਚੱਲੇ ਜੀ ਹੁਣ ਪੰਜ ਤਖਤ ਸਾਹਿਬ ਦੀ ਯਾਤਰਾ ਤੇ। ਮਹਾਰਾਜ ਸੁੱਖ ਰੱਖੇ।
ਵਾਹਿਗੁਰੂ ਖਾਲਸਾ।
ਚਲੋ
ਸਾਡੇ ਪੰਜਾਂ ਤਖਤਾਂ ਦੀ ਯਾਤਰਾ ਦੇ ਵਿੱਚ ਜੀ ਪਹਿਲਾ ਪੜਾਅ ਇੱਥੋਂ ਸਾਡੇ ਸੰਗਤਪੁਰੇ ਤੋਂ ਸ਼ੁਰੂ ਹੁੰਦਾ ਹੈ ਜੀ। ਹੁਣ ਅਸੀਂ ਜਾਵਾਂਗੇ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ।
ਸੰਗਤ ਜੀ, ਦਰਸ਼ਨ ਕਰੋ ਪੰਜੇ ਤਖਤ।
ਉੱਧਰ ਜਾਣ ਬਣਾਵੋ।
ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰ ਲਏ ਨੇ। ਹੁਣ ਇੱਥੋਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਣਗੀਆਂ। ਮਹਾਰਾਜ ਨੇ ਦਰਸ਼ਨ ਕਰਾ ਦਿੱਤੇ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ।
ਗੋਲਡਨ ਟੈਂਪਲ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਦਰਸ਼ਨ ਦੀਦਾਰੇ ਕਰਕੇ ਸੰਗਤਾਂ ਹੁਣ ਅੱਗੇ ਵੱਲ ਨੂੰ ਚਾਲੇ ਪਾਉਣਗੀਆਂ ਆਪਣਾ ਅਨੰਦਪੁਰ ਸਾਹਿਬ। ਹੁਣ ਇੱਥੋਂ ਆਪਾਂ ਗੋਲਡਨ ਟੈਂਪਲ ਤੋਂ ਵਾਪਸੀ ਸ਼੍ਰੀ ਅਨੰਦਪੁਰ ਸਾਹਿਬ ਦੀ। ਹੁਣ ਇੱਥੋਂ ਚਾਲੇ ਪਾਉਣਗੇ ਅਨੰਦਪੁਰ ਸਾਹਿਬ ਨੂੰ। ਮਹਾਰਾਜ ਸਭ ਦਾ ਭਲਾ ਕਰੇ, ਯਾਤਰਾ ਸਫਲ ਕਰੇ। ਵਾਹਿਗੁਰੂ ਜੀ, ਸਵੇਰ ਦਾ ਅੱਠ ਵਜੇ ਦਾ, ਸਾਢੇ ਅੱਠ ਵਜੇ ਦਾ ਟਾਈਮ ਹੋ ਚੁੱਕਾ ਹੈ। ਸਾਢੇ ਅੱਠ ਵਜੇ ਗੋਲਡਨ ਟੈਂਪਲ ਤੋਂ ਦਰਸ਼ਨ ਦੀਦਾਰੇ ਕਰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਂਦੇ ਹੋਏ ਸਵੇਰ ਦਾ ਸਮਾਂ ਹੈ।
ਬਾਬਾ ਸਾਹਿਬ ਦੇ ਦਿਲ ਚ ਲਾਉਣ ਲੱਗ ਗਿਆ ਸਿਸਟਮ ਹੁਣ।
ਇਹ ਜਲਿਆਂ ਵਾਲਾ ਬਾਗ, ਇਹ ਹੈ ਜਲਿਆਂ ਵਾਲੇ ਬਾਗ ਦੀ ਐਂਟਰੀ ਗੇਟ ਦੀ, ਜਿੱਥੇ ਜਨਰਲ ਡਾਇਰ ਨੇ ਗੋਲੀਆਂ ਚਲਾਈਆਂ ਸੀ। ਇਹ ਦੂਰਾਂ ਦੂਰਾਂ ਤੋਂ ਸੰਗਤ ਆ ਰਹੀ ਹੈ golden temple, Bihar state, U P, Bihar, golden temple Amritsar ਦੇ ਦਰਸ਼ਨਾਂ ਵਾਸਤੇ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਹੋਈਆਂ ਗੋਲਡਨ ਟੈਂਪਲ ਅੰਮ੍ਰਿਤਸਰ।
ਮੇਰੇ ਸਾਹਿਬ ਨਹੀਂ ਜਾਣਾ ਨਹੀਂ ਚੰਗਾ।
ਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਦੂਰ ਦੂਰ ਤੋਂ ਸੰਗਤਾਂ ਆ ਰਹੀਆਂ। ਇਹ ਇਹ ਸਾਡੀ ਗੱਡੀ ਖੜੀ ਹੈ।
ਤੁਹਾਡੇ ਤੇ ਗੱਡੀ ਲਿਸ਼ ਲਿਸ਼ ਕਰਦੀ ਬਾਅਦ ਗੱਡੀ ਗੱਡੀ ਵਾਲੇ ਜ਼ੂਮ ਕਰ ਲਈ ਨਾ। ਆਪਾਂ ਜਾ ਰਹੇ ਹਾਂ ਜੀ ਸ੍ਰੀ ਅਨੰਦਪੁਰ ਸਾਹਿਬ।
ਹੁਣ ਇੱਥੋਂ ਤਖਤ ਸ਼੍ਰੀ ਅਨੰਦਪੁਰ ਸਾਹਿਬ,
ਜਾ ਕੇ ਜ਼ੂਮ ਕਰਦੀ, ਅੰਦਰ ਜਾ ਕੇ ਜ਼ੂਮ ਕਰਦੀ।
ਇੱਥੋਂ ਹੁਣ ਸਾਡੇ ਦੂਸਰੇ ਤਖਤ ਦੀ ਯਾਤਰਾ ਸ਼ੁਰੂ ਹੁੰਦੀ ਹੈ। ਹੁਣ ਇੱਥੋਂ ਅੱਗੇ ਚੱਲਾਂਗੇ ਅਸੀਂ ਸ਼੍ਰੀ ਅਨੰਦਪੁਰ ਸਾਹਿਬ।
ਹੈ ਉਹੀ ਚੱਲਿਆ।
ਪਹਿਲੇ ਤਖਤ ਤੋਂ ਰਵਾਨਗੀ ਦੂਸਰੇ ਤਖਤ ਵਾਸਤੇ।
ਲਓ ਜੀ, ਹੁਣ ਗੱਡੀ 'ਚ ਪਹੁੰਚ ਚੁੱਕੇ ਨੇ। ਹੁਣ ਜੈਕਾਰਾ ਗਜਾਉਂਦੇ ਹੋਏ ਅੱਗੇ ਵਧਣਗੇ।
ਸੰਗਤਾਂ ਗੱਡੀ 'ਚ ਆ ਚੁੱਕੀਆਂ ਜੀ।
ਬੋਲੇ ਸੋ ਨਿਹਾਲ।
ਹਾਂ,
ਹੁਣ ਆਪਾਂ ਮਹਾਰਾਜ ਦੇ ਦਰਸ਼ਨ ਕਰ ਲਏ ਆ ਜੀ। ਹੁਣ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨਗੀਆਂ, ਫਿਰ ਉੱਥੇ ਜਾ ਕੇ ਡਿਸਾਈਡ ਹੋਏਗਾ ਵੀ ਸਟੇ ਇੱਥੇ ਕਰਨਾ ਕਿ ਜਾਂ ਰਾਜ ਹੋਟਲ 'ਚ ਕਰਨਾ।
ਫਿਰ ਪਟਨਾ ਸਾਹਿਬ ਨੂੰ ਨਿਕਲਾਂਗੇ ਨਾਲ।
ਫਿਰ ਉੱਥੋਂ ਪਟਨਾ ਸਾਹਿਬ ਨੂੰ ਚੱਲੇ।
ਲਓ ਜੀ, ਇੱਥੋਂ ਆਪਾਂ ਹੁਣ ਅੰਮ੍ਰਿਤਸਰ ਸਿਟੀ ਤੋਂ ਬਾਹਰ ਨਿਕਲ ਆਏ ਆ, ਮੇਨ ਹਾਈਵੇ ਤੇ, ਜਲੰਧਰ ਵਾਲੇ ਤੇ।
ਕੋਈ ਐਵਰੇਜ ਵਾਲਾ ਹੈਗਾ ਪੈਕਟ ਪੂਟ ਜਾਂ ਕੋਈ ਕਿ ਇੱਦਾਂ ਹੀ ਚੱਲੂਗੀ?
ਨਹੀਂ ਐਵਰੇਜ ਵਾਲਾ ਕਰਨਾ।
ਲਓ ਜੀ, ਯਾਤਰਾ ਦਾ ਪਹਿਲੀ ਪਹਿਲੀ ਟੈਂਕੀ ਫੁੱਲ ਹੋਣ ਲੱਗੀ।
ਪਹਿਲੀ ਟੰਗੀ ਫੁੱਲ ਹੋਣ ਲੱਗੀ ਤੇ ਪਤਾ ਨਹੀਂ।
ਆਪਣੇ ਕੋਲ ਦੂਜਾ ਹੈਗਾ ਆ ਇੱਕ ਕਲੀਨਰ, ਉਹਦੇ ਵਿੱਚ ਇਸ ਤਰ੍ਹਾਂ ਵੀ ਉਹ ਐਵਰੇਜ ਵਗੈਰਾ ਸੈੱਟ ਕਰ, ਉਹ ਹੈਗਾ ਆ ਮੇਰੇ ਕੋਲ ਤਿੰਨ ਸੌ ਸੱਤਰ ਰੁਪਏ ਦਾ ਜੀ।
ਹੈਂ, ਕਿੰਨੇ ਦਾ ਪੋਜ? ਉਹ ਟੈਂਕੀ ਪੂਰੀ ਚ ਪੈਣਾ ਉਹ?
ਫੁੱਲ
ਐਵਰੇਜ ਦਾ ਪੈਂਦਾ ਫਰਕ ਉਹਨਾਂ?
ਅੱਛਾ, ਉਹ ਹੈ।
ਐਵਰੇਜ ਦਾ ਪੈਂਦਾ ਆ।
ਹਾਂ,
ਹਾਂਜੀ, ਕਲੀਨ ਕਲੂਨ ਕਰ ਦਿੰਦੀ ਆ ਮਾੜੀ ਮੋਟੀ।
ਲਿਆ ਭਰ ਕੇ ਲਿਆ ਪੋਜ ਪਾ ਕੇ।
ਪਹਿਲਾਂ ਉਹ ਪਾਉਣਾ।
ਹੋ ਗਿਆ ਫੁੱਲ।
ਨਹੀਂ, ਹਲੇ ਤੇ
ਮਾਮਾ ਵਾਲੇ ਤਾਂ ਪੌਜ ਲੈਣ ਗਿਆ ਐਵਰੇਜ ਵਾਲਾ।
ਫੌਜ ਲੈਣ ਗਿਆ ਭਰਾਵਾ ਹਲੇ।
ਹਾਂ, ਕਦ ਉੱਠ ਜਾਣਾ ਇੱਥੇ।
ਆਹ ਉੱਡ ਜਾਣਾ ਤੇਲ ਹੈ ਬੜਾ ਨਾ ਇਹਦੇ ਚ, ਹੈ ਬਹੁਤ ਆ।
ਇਹ ਕਿੰਨਾ ਪੈਣਾ ਵਾ? ਟੈਂਕੀ ਪੂਰਾ ਤੇ ਕਿੱਟ ਤੇ ਚਲ ਗਿਆ। ਆ ਫਿਰ ਇਹਦਾ ਕੀ ਹਿਸਾਬ ਦਾ, ਐਵਰੇਜ ਵੱਧ ਜਾਂਦੀ ਆ।
ਆਂਦੇ ਐਵਰੇਜ ਵੱਧ ਜਾਂਦੀ।
ਠੀਕ ਆ।
ਹਿਸਾਬ ਕਰਨ ਡਏ।
ਪਹਿਲਾਂ ਨਾ ਕਾਪੀ ਕਰਕੇ ਕਰ ਰਹੇ ਉਹ ਕਾਪੀ ਕਰ ਰਿਹਾ ਨਾ, ਕਾਪੀ ਕਰਕੇ ਇਦਾਂ ਕਰਕੇ ਜਿਹੜੀ ਫੋਟੋ ਪਾਉਣੀ ਆ ਉਹਨੂੰ ਨੱਪੀ ਰੱਖ ਇੱਥੇ ਚੱਲਦਾ।
ਲਓ ਜੀ, ਹੁਣ ਟੈਂਕੀ ਫੁੱਲ ਕਰਾਉਣ ਲੱਗੇ ਆ। ਇਹ ਸਾਹਿਬ ਹੋਣੀ ਪਾਉਣ ਡੇ, ਆਂਦੇ ਵੀ ਇਹਦੇ ਨਾਲ ਐਵਰੇਜ ਵਧੇਗੀ। ਇਹ ਜੁਗਾੜ ਜਿਹਾ
ਉਹ ਮਿਲ ਜੂਗਾ ਕੀ ਆ?
ਇਹ ਐਵਰੇਜ ਵਧਾਉਣ ਵਾਸਤੇ ਲੈਂਸ ਦੇ ਪੰਪ ਤੇ ਖੜੇ ਆ।
ਹਾਂਜੀ,
ਫੁੱਲ ਕਰਦੇ ਜਾਣ
ਹੁਣ ਤੁਹਾਨੂੰ ਦੱਸਾਂਗੇ ਵੇਖ ਕੇ ਵੀ ਕੀ ਬਣਦਾ ਵਾ, ਐਵਰੇਜ ਵੱਧਦੀ ਆ ਜਾਂ ਕੀ ਦੱਸਦੀ ਆ।
ਕਿੰਨਾ?
ਉੱਥੇ ਕਟਿੰਗ ਕਰ ਲਿਓ ਨਾ, ਭਾਵੇਂ ਜਿੰਨੀ ਮਰਜ਼ੀ ਵੀਡੀਓ ਬਣੀ ਜਾਵੇ।
ਹੁਣ ਇੱਥੋਂ ਟੈਂਕੀ ਫੁੱਲ ਕਰਾ ਕੇ ਫਿਰ ਅੱਗੇ ਵਧਾਂਗੇ।
ਆਪਾਂ ਆਪ ਬੱਚਿਆਂ ਲੈ ਲੈਣੇ ਕਿੰਨੇ ਲੋੜ ਹੈ ਗੱਲ ਕਰਕੇ
ਦੋ ਮਹੀਨੇ ਤੁਹਾਡੇ ਆਰਾਮ ਨਾਲ ਨਿਕਲਣੇ।
ਨਹੀਂ, ਆਹ ਤੇ ਟੈਂਕੀ ਅਸੀਂ ਹੁਣੇ ਮੁਕਾ ਦੇਣੀ ਦੋ ਘੰਟਿਆਂ 'ਚ ਤੇ।
ਦੋ ਮਹੀਨੇ ਕਾਹਦੇ ਨਾਲ?
ਟੈਂਕੀਆਂ ਭਾਵੇਂ ਚਾਰ ਲਾਓ ਤੁਸੀਂ, ਇੱਕ ਹੀ
ਅੱਛਾ, ਹੁਣ ਪੈ ਗਿਆ ਕੋਈ ਬਹੁਤ ਆ। ਬਹੁਤ ਠੀਕ ਆ, ਮੈਂ ਉਹ ਪੁੱਛਣ ਡਿਆ।
ਨਹੀਂ, ਮਤਲਬ ਇਹਨੇ ਕੋਈ ਮਤਲਬ ਇਹਨੇ ਇੰਜਣ ਇੰਜਣ ਦੀ ਸੈਟਿੰਗ ਕਰਨੀ?
ਇਹਦੇ ਵਿੱਚ ਇਸ ਤਰ੍ਹਾਂ ਹੈ ਨਾ, ਮੰਨ ਲਓ ਇੰਜੈਕਟਰ ਹੈ ਨਾ, ਇੰਜੈਕਟਰ ਹੈ ਨਾ ਜਿਹੜਾ,
ਹੈਂ, ਹਾਂ ਹਾਂ, ਉਹ ਖੋਲ ਖਲ ਜਾਣੇ ਆ,
ਅੱਛਾ, ਇੰਜੈਕਟਰਾਂ ਵਾਸਤੇ ਆ।
ਕਲੀਨ ਕਰ ਦੇਣਾ ਆ,
ਕਲੀਨ ਕਰ ਦੇਣੇ ਆ।
ਉਹ ਇੰਜੈਕਟਰ ਕਲੀਨ ਵਾਸਤੇ ਆ, ਠੀਕ ਆ।
ਜਾਣਾ ਆ। ਹੁਣ ਇੱਕ ਟੈਂਕੀ ਨਾਲ ਤੁਹਾਡਾ ਉਹਦੇ ਵਿੱਚ ਕੋਈ ਕਚਰਾ ਥੋੜੀ ਜੰਮ ਜਾਣਾ ਹੈ, ਚਾਹੇ ਉਹ
ਨਹੀਂ, ਮੈਂ ਤੈਨੂੰ ਉਹ ਕਹਿਣਾ ਵੀ ਹੁਣ ਇਹ ਟੈਂਕੀਆਂ ਸਾਡੇ ਕੋਲ ਪੰਜ ਸੱਤ ਲੱਗਣੀਆਂ ਵਾ, ਮੈਂ ਉਹ ਕਹਿਣਾ ਵਾਧੂ ਇੱਕ ਹੀ।
ਉਹਨਾਂ ਨੂੰ ਵਾਧੂ।
ਬਸ ਠੀਕ
ਮੱਲਾ ਟੂਰ ਕੱਢ ਕੇ ਸਾਰਾ ਜਦੋਂ ਲਾਸਟ ਵਾਲੀ ਟੈਂਕੀ ਭਰਾਵਾਂਗੇ ਨਾ, ਉਦੋਂ ਫੇਰ ਪਵਾ ਲਾਂਗੇ, ਕਿਉਂਕਿ ਹੁਣ ਪੰਜ ਛੇ ਟੈਂਕੀਆਂ ਜਿਹੜੀਆਂ ਵਾ ਉਹ ਭਰਨੀਆਂ।
ਪਾਉਣ ਨੂੰ ਫਿੰਡੇ। ਉਦੋਂ ਫੇਰ ਪਾ ਲਾਂਗੇ। ਆਹ ਇਦਾਂ ਕਰ ਲਾਂਗੇ ਹਨਾ।
ਲਾਸਟ ਵਾਲੀ ਟੈਂਕੀ ਤੇ
ਪੈ ਜਾਣਾ ਪੰਜ ਹਜ਼ਾਰ ਤੋਂ ਉੱਤੇ ਪਊਗਾ ਨਾ।
ਚਾਰ ਹਜ਼ਾਰ ਦਾ ਤੇ ਪੈ ਵੀ ਗਿਆ।
ਹਵਾ ਵਾਲਾ ਪੱਖਾ ਹੈਗਾ ਨਾ ਵੀਰ, ਲਾ ਲਾ ਕੇ ਪਾਉਣਾ ਇਹ ਮਾਰੀ ਇਹਨੂੰ ਮੜ ਗਿਆ।
ਪੰਤਾਲੀ ਸੌ ਤੇ ਕੱਟ ਕੀਤਾ।
ਡਿਸਪਲੇ ਨਾ ਤੋੜ ਦੀ।
ਹਲਾਓ ਹਲਾਓ।
ਹਲਾਈ ਜਾ ਇਧਰੋਂ। ਹਾਂ, ਹਲਾਈ ਜਾ ਇਧਰੋਂ।
ਮੈਂ ਕੋਈ ਨਹੀਂ, ਇੱਕ ਵਾਰੀ ਪੈ ਲੈਣੀ।
ਨਾ ਮੁੜ ਕੇ ਹਵਾ ਜੀ ਬਣ ਜਾਂਦੀ, ਫਿਰ ਏਦਾਂ ਪਈ ਜਾਊਗਾ।
ਬਾਬਾ ਨਾਲੇ ਦਾ
ਸੱਠ ਲੀਟਰ ਪੈ ਹੀ ਜਾਣਾ, ਪਚਵੰਜਾ ਲੀਟਰ ਦੀ ਹੋਣੀ ਟੈਂਕੀ ਮਗਰ।
ਬਵੰਜਾ।
ਹਾਂ,
ਬੈਕ ਲੈ ਕਰਦੇ ਆ,
ਹਾਂ
ਉਹਨੂੰ ਬੈਕ ਲੈ ਕਰਦੇ
ਮਗਰ ਹਲੀ ਹਵਾ ਚਾਲੀ ਕਰਾ ਲਈਏ, ਪੈਂਤੀ ਆ ਮਗਰ।
ਹੈ।
ਮਗਰ ਚਾਲੀ ਕਰਾ ਲਈਏ, ਅੱਗੇ ਪੈਂਤੀ ਰਹਿਣ ਦੇ।
ਆਹੋ,
ਹਾਂ, ਹਵਾ ਵੀ ਕਰਾ ਲਓ।
ਬਸ ਸੰਤਾਲੀ ਸੌ ਬੜਾ ਸੀ
ਉਹ ਨਹੀਂ ਜਾਣਦੇ ਹੁਣ ਫੁੱਲ ਕਰੀ।
ਮੈਂ ਪਾ ਦੇ ਪੰਜ ਹਜ਼ਾਰ ਦਾ ਪੂਰਾ ਕਰ ਦੇ। ਉਹ ਪਾਉਂਦਾ ਕਿ ਨਹੀਂ? ਆ ਚਵਾ ਚਵਾ ਕਰਕੇ ਪਾ ਪਾ
ਜਿੰਨਾ ਪੈ ਗਿਆ ਪੈ ਗਿਆ, ਆਈ ਜਾਣਾ ਉਹਨੇ।
ਉੱਤੇ ਕਿਹੜੀ ਕਰਨੀ।
ਲਓ ਜੀ, ਟੈਂਕੀ ਫੁੱਲ ਕੀਤੀ ਜਾ ਰਹੀ ਹੈ, ਹਿਲਾ ਹਿਲਾ ਕੇ, ਨੱਪ ਨੱਪ ਕੇ।
ਹੂੰ।
ਪੂਰੀ ਐ ਕਹਿੰਦੇ ਆ।
ਮਲਕੀਤ ਸੋਂ ਕਹਿੰਦਾ ਕਿ ਰੂੰ ਵਾਂਗੂ ਨੱਪ ਨੱਪ ਕੇ ਭਰਨੀ ਆ।
ਹਾਂ, ਕੁੱਟ ਕੁੱਟ ਕੇ ਭਰੀ ਜਾਂਦੀ।
ਲਓ ਜੀ, ਪੰਤਾਲੀ ਸੌ ਤੇ ਕੱਟ ਕੀਤਾ ਸੀ
ਪੰਜ ਹਜ਼ਾਰ ਦਾ ਪੂਰਾ ਕਰ ਦੇ।
ਰਾਹ
ਮਲਕੀਤ ਸੋਂ ਨੇ, ਹਿਲਾ ਹਿਲਾ ਕੇ ਪੰਜ ਹਜ਼ਾਰ ਤੱਕ ਲੈ ਜਾਣੀ
ਪੰਜ ਹਜ਼ਾਰ ਤੱਕ ਪਹੁੰਚ ਗਿਆ ਤੇ ਵੱਧ ਹੀ ਪੈ ਜਾਣਾ।
ਵਾਧੂ ਪੈਣਾ ਪੰਜ ਪੰਜ
ਆ।
ਪੰਜ ਤੋਂ ਉੱਤੇ ਚੱਲ ਜਾਣਾ।
ਹਲਾ ਯਾਰ, ਮੇਰੀ ਬਾਂਹ ਪੀੜ ਹੋਣ ਲੱਗੀ, ਕੀ ਕਰਦੇ ਜੀ?
ਬਸ ਬਸ, ਠੀਕ ਆ।
ਹਲਾ ਪੰਜ ਦਾ ਪੂਰਾ ਕਰਦੀ। ਮੀਟਰ ਵੇਖ, ਅੱਸੀ ਰੁਪਏ ਰਹਿ ਗਏ, ਪੰਜਾਹ ਰਹਿ ਗਏ ਤੇ ਵੱਧ ਪੈ ਜਾਊਗਾ।
ਬੜਾ
ਜਾਣਦੇ ਜਿੰਨਾ ਜਾਂਦਾ।
ਕਰਾਉਣ ਡਿਆ ਹਲੇ ਤਾਂ ਦੂਆ ਪਾਈ ਜਾ।
ਪੰਜ ਦਾ ਸਿੱਧਾ ਹੋ ਜਾਊਗਾ ਹਿਸਾਬ ਪੰਜ ਦਾ।
ਕਾਰਡ ਹੀ ਮਾਰਨਾ ਵਾ, ਵੱਜਣ ਦੇ ਜਾਂਦੇ।
ਉਹ ਹਿਸਾਬ ਸਹੂਲਤ ਦੇ ਪੁੱਠੇ ਵਾਲਾਂ ਵੇ ਤੂੰ ਤੇਲ ਪਵਾ।
ਚੱਲ ਕੋਈ ਨਹੀਂ ਹੈ। ਹੋ ਬਸ
ਪਾ ਦੇ ਪਾ ਦੇ ਤੂੰ, ਕੋਈ ਨਹੀਂ ਪੈਂਦਾ, ਪਾ ਦੇ ਤੂੰ।
ਨਹੀਂ ਜਾਣਦੇ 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 ਜਾਣਦੇ, ਪੈ ਜਾਣਾ।
ਪਾਈ ਜਾ, ਪਚਵੰਜਾ ਸੌ ਦਾ ਪੈ ਜਾਣਾ ਹਲੇ।
ਆਹੋ।
ਹੁਣ ਤੇ ਹਿੱਲਣੀ ਬੰਦ ਹੋ ਗਈ,
ਪੈਂਹਠ ਲੀਟਰ ਦੀ ਟੈਂਕੀ ਆ ਹਲੇ, ਸੱਠ ਵੀ ਨਹੀਂ ਪਿਆ।
ਸੱਠ, ਅਠਵੰਜਾ ਪਾ ਦੋ ਹੋਰ, ਪੈ ਜਾਣਾ।
ਪੈ ਜਾਣਾ ਵਾ ਬੜੀ ਭੀੜੀ
ਹਿੱਲਦੀ ਨਹੀਂ ਹੁੰਦੇ।
ਇਧਰ ਹੱਕ ਗਏ ਜੇ ਹੁਣ
ਮਾਰ ਲੀਟਰ ਹੋਰ ਪਾ ਦੋ ਇਕੱਠਾ ਦੱਬ ਦੁੱਬ ਕੇ, ਸੱਠ ਕਰ ਦੋ ਪੂਰਾ। ਲਓ ਜੀ, ਅੱਧਾ ਲੀਟਰ ਹੋਰ ਜਾਣ ਦੋ ਕਿ ਪਾਉਣਾ ਚੱਲ ਜਾਣਾ ਜੇ ਯਾਰ, ਜਾਣ ਦੇ।
ਭੈਣ ਕਿੱਡੇ ਹੋਰ ਕਿੱਦਾਂ ਪਾਵੇ।
ਆ ਜੇ ਵੇ ਕਹਿਣਾ
ਹਲਾ ਲਾ ਤੂੰ ਮੀਟਰ ਵਾਲ ਕੀ ਵੇਖਣਾ? ਮੀਟਰ ਵਾਲ ਭਾਣ ਵੇਖਣਾ ਤੂੰ, ਗੱਡੀ ਵਾਲ ਵੇਖ। ਹਾਂ ਵੀ ਮੀਟਰ ਵਾਲੇ ਉਹਨੇ ਵੇਖਣਾ।
ਸੱਠ ਲੀਟਰ ਤੋਂ ਪਲੱਸ ਚਲ ਗਿਆ।
ਉਹਦੇ ਤੋਂ ਤੇਲ ਬੜੇ
ਹਲਾ ਹਲਾ ਹਲਾ।
ਪਚਵੰਜਾ ਸੌ ਦਾ ਪੂਰਾ ਪੈਣਾ।
ਤਰਵੰਜਾ।
ਆਜੂ ਦੋ ਹਜ਼ਾਰ।
ਪੰਤਾਲੀ ਸੌ ਤੇ ਕੱਟ ਕੀਤਾ। ਲਓ ਜੀ, ਹੁਣ ਅਸੀਂ ਆ ਗਏ ਆ ਟੋਲ ਪਲਾਜ਼ੇ ਤੇ, ਇੱਥੋਂ ਫਾਸਟੈਗ ਲਵਾਂਗੇ।
ਲਿਆਓ ਜੀ।
ਇੰਨਾ ਫਾਸਟ ਹੈਗਾ, ਚੱਲ ਨਹੀਂ ਰਿਹਾ।
ਮਾਈ
ਪਹਿਲਾ ਫਾਸਟੈਗ ਸਾਡਾ ਚੱਲ ਨਹੀਂ ਰਿਹਾ,
ਇਹਨੂੰ ਕੈਂਸਲ ਕਰਾ ਲਓ।
ਇਹ ਮੁਸ਼ਕਲਾਂ ਕਰਕੇ।
ਉਹ ਕੈਂਸਲ ਕਰਾ ਕੇ ਹੁਣ ਨਵਾਂ ਬਣਾਵਾਂਗੇ। ਨਿੱਕੀਆਂ ਮੋਟੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਜ਼ਿੰਦਗੀ 'ਚ, ਚਲੋ ਕੋਈ ਟੈਨਸ਼ਨ ਨਹੀਂ।
ਕੱਲਾ ਏਅਰਟੈਲ ਆ, ਆਹ ਵਾਲੀ ਚੱਲ ਜੂਗੀ ਏਅਰਟੈਲ thanks ਆ।
ਇਹ
ਚੱਲਣੀ ਆ। ਵੇਖੀ ਵੀਰ, ਏਅਰਟੈਲ thanks ਆ ਹੈਗੀ ਆ।
ਬਿਲਕੁਲ ਜੀ ਭਾਜੀ, ਹਾਂਜੀ।
ਇਸਕੋ ਕੀ ਕਰਾਂਗੇ?
ਲਓ ਜੀ,
ਆਪਣੀ ਮਾਰਸੀ ਕੱਢ ਕੇ ਵੀਰ।
ਹਾਂ, ਪਾ ਦਾਂਗੇ ਰੀਚਾਰਜ ਹੋਣਾ।
ਪੰਜਾਬੀ ਬੋਲਾ ਮਾਮਾ, ਅਜੇ ਤੇ ਪੰਜਾਬ 'ਚ ਆ।
ਮੋਬਾਈਲ ਨੰਬਰ ਭਰ ਅੱਜ।
ਪਚਾਸੀ।
ਨਹੀਂ ਨਹੀਂ, ਜਿਹੜਾ ਚੱਲਦਾ ਉਹਦੇ ਤੇ
ਆਹੋ, ਅਜੇ ਤੇ ਪੰਜਾਬੀ ਬੋਲੋ
ਹਾਲੇ ਤੋਂ ਪੰਜਾਬੀ, ਮਤਲਬ ਪੰਜਾਬ ਚ ਹਿੰਦੀ ਬੋਲੂ ਤੇ ਬਾਹਰ ਤੋਂ ਪੰਜਾਬੀ ਬੋਲੂਗਾ।
ਫਿਰ ਉਹ ਤਾਂ ਫਿਰ ਤਰਵੰਜਾ ਵਾਲਾ ਵਾ, ਚੁਰੰਜਾ ਤੇ ਕਰਾਉਣਾ ਇਹਦਾ ਆਪਾਂ ਫਾਸਟੈਗ, ਉਹ ਤਾਂ ਬੰਦ ਹੈ ਨੰਬਰ।
ਉਥੋਂ ਬਸ ਬਾਹਰ ਹੋਏ ਨੇ।
ਯਾਰ। ਉਹ ਨਾ ਕੈਨਸਲ ਕਰ ਦੇਣਾ ਵਾ, ਨਵਾਂ ਜਦੋਂ ਅਪਡੇਟ ਹੋਇਆ ਨਾ, ਪਰ ਐਂ ਚੱਲ ਪੈਣਾ ਵਾ।
ਉਹ ਜਾਣ ਉਹ ਕਹਿੰ- ਫੇਰ ਉਹੀ ਗੱਲ ਜਾਣੀ ਕਰੀ ਜਾਂਦਾ। ਮੈਂ ਕਹਿੰਦਾ ਵੀ ਉਹ ਬੰਦ ਹੈ ਨੰਬਰ ਜਿੱਥੇ ਐਪ ਚਲਾਉਣੀ ਆ।
ਅੱਛਾ, ਮੋਬਾਈਲ ਨੰਬਰ ਸਿਮ ਨੰਬਰ ਬੰਦ ਹੈ।
ਇਹ ਜੀਓ ਜਿਹਾ।
ਲਓ ਜੀ, ਬੈਠੇ ਆ, ਵੇਟ ਕਰ ਰਹੇ ਆ
ਤੇ
ਅੱਗੇ ਲਾਉਣਾ।
ਫਾਸਟੈਗ ਦੀ।
ਮੈਂ ਕਿਹਾ ਆਪਣਾ ਏਅਰਟੈਲ ਐਪ ਤਰਵੰਜਾ ਵਾਲੇ ਤੇ, ਪਰ ਮੈਂ ਚੁਰੰਜਾ ਵਾਲੇ ਤੇ ਕਰਾਉਣਾ ਵਾ। ਉਹਦੇ ਨਹੀਂ ਕੋਈ ਚੱਕਰ ਹੈਂ? ਹੈ ਤੇ ਕਰਦੇ ਫਾਟਕ ਤਰਵੰਜਾ ਵਾਲੇ ਤੇ, ਕੋਈ ਗੱਲ ਨਹੀਂ। ਕਿਉਂ ਜਾ ਆਉਣ ਤੇ ਮੈਸੇਜ ਹੀ ਆ।
ਆਹੋ, ਮੈਸੇਜ।
ਹੁਣ ਪੰਜ ਸੌ। ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਦਰਸ਼ਨ ਕਰਕੇ ਚੰਡੀਗੜ੍ਹ ਰੋਡ ਤੇ ਆ ਗਏ ਆ ਜੀ। ਹੁਣ ਇੱਥੋਂ ਆਪਾਂ ਪ੍ਰਸ਼ਾਦਾ ਛਕ ਕੇ, ਚਾਹ ਪੀ ਕੇ ਸ਼੍ਰੀ ਅਨੰਦਪੁਰ ਸਾਹਿਬ, ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਆ ਵੇਖੋ, ਬੰਦੇ ਆਪਣੇ ਰੋਟੀਆਂ ਡੇ ਨੇ ਕੱਢਣ ਹੁਣ। ਆ ਵੇਖੋ ਜੀ, ਦੂਹੋ ਦੂਹ ਪੈ ਗਈ ਜੀ ਰੋਟੀਆਂ ਨੂੰ, ਧੂਹ ਹੀ ਪਾ ਦੇਣ ਲੱਗੇ ਆ ਜੀ।
ਆ ਵੀ ਤੇ ਐਵੇਂ ਹੀ ਵਾ।
ਹੁਣ ਨੈਕਸਟ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਠੀਕ ਹੈ ਜੀ, ਹੁਣ ਆਪਾਂ ਪੇਟ ਪੂਜਾ ਕਰ ਲਈਏ ਜੀ, ਸਵੇਰ ਦਾ ਖਾਧਾ ਕੁਛ ਨਹੀਂ ਅੱਜ।